ਇੱਕ ਸਾਧੂ ਬਹੁਤ ਤਪ ਕਰਦਾ ਸੀ। ਇੱਕ ਵਾਰ ਪੂਰਨਮਾਸ਼ੀ ਵਾਲੇ ਦਿਨ ਫਿਰਦਾ-ਫਿਰਾਂਦਾ ਉਹ ਇੱਕ ਪਿੰਡ ਵਿੱਚ ਚਲਾ ਗਿਆ। ਉੱਥੇ ਜਾ ਕੇ ਉਹ ਕਹਿਣ ਲੱਗਾ ਕਿ ਕੋਈ ਰਾਮ ਆਸਰੇ ਮੇਰਾ ਵਰਤ ਖੁਲ੍ਹਾ ਦਿਓ। ਉਸੇ ਪਿੰਡ ਵਿੱਚ ਇੱਕ ਗਰੀਬ ਲੱਕੜਹਾਰਾ ਲੱਕੜਾਂ ਵੇਚ ਕੇ ਗੁਜ਼ਾਰਾ ਕਰਦਾ ਸੀ। ਉਹ ਘਰ ਵਿੱਚ ਦੋ ਹੀ ਜੀਅ ਸਨ, ਇੱਕ ਉਹ ਆਪ ਤੇ ਇੱਕ ਉਸ ਦੀ ਮਾਂ। ਉਹ ਕਹਿਣ ਲੱਗਾ ਕਿ ਮਾਂ, ਇੱਕ ਸਾਧੂ ਆਇਆ ਹੈ, ਉਸ ਨੂੰ ਭੋਜਨ ਛਕਾਉਣਾ ਹੈ। ਉਸ ਦੀ ਮਾਤਾ ਨੇ ਕਿਹਾ, ਚੰਗਾ। ਉਸ ਨੇ ਲੱਕੜਾਂ ਵੇਚ ਕੇ ਆਟਾ ਲਿਆਂਦਾ ਤੇ ਉਸ ਦੀ ਮਾਂ ਨੇ ਰੋਟੀ ਪਕਾਈ ਤੇ ਉਹ ਸਾਧੂ ਨੂੰ ਬੁਲਾ ਲਿਆਇਆ। ਸਾਧੂ ਭੋਜਨ ਛਕ ਕੇ ਬੜਾ ਖੁਸ਼ ਹੋਇਆ। ਉਸ ਮਾਈ ਨੂੰ ਕਹਿਣ ਲੱਗਾ ਕਿ ਹੇ ਮਾਤਾ, ਵਰ ਮੰਗ, ਜੋ ਮੰਗੇਂਗੀ ਸੋ ਦਵਾਂਗਾ। ਉਹ ਕਹਿਣ ਲੱਗੀ, ਮਹਾਰਾਜ, ਮੇਰੇ ਪੁੱਤਰ ਦਾ ਵਿਆਹ ਹੋ ਜਾਵੇ। ਉਹ ਸਾਧੂ ਕਹਿਣ ਲੱਗਾ, ਮਾਈ, ਤੇਰੇ ਪੁੱਤਰ ਨੂੰ ਰੋਮ ਬਾਦਸ਼ਾਹ ਦੀ ਪੁੱਤਰੀ ਦਾ ਡੋਲਾ ਮਿਲੇਗਾ। ਇਹ ਗੱਲ ਸੁਣ ਕੇ ਮਾਈ ਚੁੱਪ ਹੋ ਗਈ ਤੇ ਕਹਿਣ ਲੱਗੀ ਕਿ ਅਸੀਂ ਗਰੀਬ ਹਾਂ, ਬਾਦਸ਼ਾਹ ਆਪਣੀ ਪੁੱਤਰੀ ਦਾ ਡੋਲਾ ਮੇਰੇ ਪੁੱਤਰ ਨੂੰ ਕਿਵੇਂ ਦੇਵੇਗਾ? ਸਾਧੂ ਆਪਣੀ ਗੱਲ ਕਹਿ ਕੇ ਚਲਾ ਗਿਆ। ਅਗਲੇ ਦਿਨ ਫੇਰ ਲੱਕੜਹਾਰਾ ਉਸੇ ਜੰਗਲ ਵਿੱਚ ਲੱਕੜਾਂ ਕੱਟਣ ਲਈ ਗਿਆ। ਉੱਥੇ ਕੀ ਦੇਖਦਾ ਹੈ ਕਿ ਇੱਕ ਸੋਨੇ ਦਾ ਮਿਰਗ ਉੱਧਰ ਆ ਰਿਹਾ ਹੈ। ਜਦੋਂ ਲੱਕੜਹਾਰੇ ਨੇ ਉਸ ਮਿਰਗ 'ਤੇ ਹੱਥ ਫੇਰਿਆ ਤਾਂ ਮਿਰਗ ਨੀਵਾਂ ਹੋ ਗਿਆ ਤੇ ਉਹ ਲੱਕੜਹਾਰਾ ਮਿਰਗ 'ਤੇ ਬੈਠ ਗਿਆ। ਮਿਰਗ ਦੌੜਿਆ ਤੇ ਉਹ ਉਸ ਨੂੰ ਰੋਮ ਬਾਦਸ਼ਾਹ ਦੇ ਦੇਸ਼ ਵਿੱਚ ਲੈ ਗਿਆ। ਵਿਚਾਰਾ ਲੱਕੜਹਾਰਾ ਭੁੱਖਾ-ਪਿਆਸਾ ਇੱਕ ਦਰੱਖਤ ਹੇਠਾਂ ਬੈਠ ਗਿਆ। ਸਵੇਰ ਨੂੰ ਰੋਮ ਬਾਦਸ਼ਾਹ ਦੀ ਪੁੱਤਰੀ ਦੀ ਜੰਝ ਆਉਣੀ ਸੀ। ਵਿਚਾਰਾ ਲੱਕੜਹਾਰਾ ਉੱਥੇ ਹੀ ਬੈਠਾ ਸੀ। ਜਿਸ ਵੇਲੇ ਦਿਨ ਚੜ੍ਹਿਆ ਤਾਂ ਬਾਦਸ਼ਾਹ ਦੀ ਪੁੱਤਰੀ ਦੀ ਜੰਝ ਬੜੀ ਧੂਮ-ਧਾਮ ਨਾਲ ਆ ਰਹੀ ਸੀ। ਬਾਦਸ਼ਾਹ ਦੇ ਘਰ ਰਾਗ-ਰੰਗ ਹੋ ਰਹੇ ਸਨ। ਜਿਸ ਵੇਲੇ ਜੰਝ ਨੇੜੇ ਆ ਗਈ ਤਾਂ ਲਾੜੇ ਨੂੰ ਤੁਨਖਵਾ ਹੋ ਗਿਆ। ਜੰਝ ਵੇਖਣ ਲੱਗ ਪਏ ਕਿ ਲਾੜੇ ਦਾ ਤਾਂ ਮੂੰਹ ਵਿੰਗਾ ਹੋ ਗਿਆ ਹੈ। ਉਹਨਾਂ ਨੇ ਸੋਚਿਆ ਕਿ ਲਾਵਾਂ ਕਿਸੇ ਹੋਰ ਬੰਦੇ ਨਾਲ ਕਰਾ ਲੈਂਦੇ ਹਾਂ। ਪਰਮਾਤਮਾ ਦੀ ਮਰਜ਼ੀ ਨਾਲ ਉਸ ਲੱਕੜਹਾਰੇ ਨਾਲ ਹੀ ਉਸ ਲੜਕੀ ਦਾ ਵਿਆਹ ਹੋਣਾ ਸੀ। ਉਹ ਵਿਚਾਰਾ ਲੱਕੜਹਾਰਾ ਉਦਾਸ ਸੀ। ਉਹ ਜਾਂਵੀ ਉਸ ਨੂੰ ਕਹਿਣ ਲੱਗੇ ਕਿ ਤੂੰ ਅੱਜ ਸਾਡਾ ਕੰਮ ਸਾਰ। ਉਸ ਨੂੰ ਸਿਹਰਾ ਲਾ ਕੇ ਬਿਠਾ ਦਿੱਤਾ ਗਿਆ ਤਾਂ ਸਭ ਨੇ ਵੇਖਿਆ ਕਿ ਲਾੜਾ ਬੜਾ ਖੂਬਸੂਰਤ ਹੈ। ਜਿਸ ਵੇਲੇ ਜੰਝ ਵਿਦਾ ਹੋਣ ਲੱਗੀ ਤਾਂ ਸਾਰੇ ਚੱਲ ਪਏ। ਜਾਂਝੀਆਂ ਦੇ ਦਿਲ ਵਿੱਚ ਇਹ ਸੀ ਕਿ ਵਾਪਸੀ 'ਤੇ ਲੱਕੜਹਾਰੇ ਨੂੰ ਦਰਿਆ ਵਿੱਚ ਸੁੱਟ ਦਿਆਂਗੇ। ਜਿਸ ਵੇਲੇ ਦਰਿਆ ਆ ਗਿਆ ਤਾਂ ਉਹ ਸੋਨੇ ਦਾ ਮਿਰਗ ਉਸ ਨੂੰ ਮਿਲਿਆ ਤੇ ਉਸ ਨੂੰ ਪਿੱਠ 'ਤੇ ਬਿਠਾ ਕੇ ਉਸ ਦੇ ਦੇਸ਼ ਵਿੱਚ ਲੈ ਆਇਆ। ਉਸ ਦੇ ਪਿੱਛੇ ਉਸ ਦੀ ਮਾਂ ਪਾਗਲ ਹੋ ਰਹੀ ਸੀ। ਜਦੋਂ ਮਾਂ ਪੁੱਤਰ ਨੂੰ ਮਿਲੀ ਤਾਂ ਉਸ ਨੇ ਪੁੱਛਿਆ, ਤੂੰ ਕਿੱਥੇ ਗਿਆ ਸੀ? ਪੁੱਤਰ ਨੇ ਕਿਹਾ, ਮਾਂ, ਮੈਂ ਰੋਮ ਬਾਦਸ਼ਾਹ ਦੀ ਪੁੱਤਰੀ ਨਾਲ ਫੇਰੇ ਲੈ ਲਏ ਹਨ, ਪਰ ਉਹ ਆਉਣੀ ਕਰਮਾਂ ਨਾਲ ਹੈ। ਬਾਦਸ਼ਾਹ ਦੀ ਪੁੱਤਰੀ ਸਹੁਰੇ ਘਰ ਜਾ ਕੇ ਤੁਨਖਵੇ ਵਾਲੇ ਲਾੜੇ ਨੂੰ ਵੇਖ ਕੇ ਰੋਣ ਲੱਗ ਪਈ ਤੇ ਕਹਿਣ ਲੱਗੀ ਕਿ ਮੇਰੀ ਡੋਲੀ ਮੇਰੇ ਬਾਪ ਦੇ ਘਰ ਭੇਜੀ ਜਾਵੇ। ਲੜਕੀ ਵਾਪਸ ਆ ਗਈ ਤੇ ਕਹਿਣ ਲੱਗੀ ਕਿ ਮੈਂ ਆਪਣਾ ਵਰ ਆਪੇ ਤਲਾਸ਼ ਕਰਾਂਗੀ। ਲੜਕੀ ਸੁਦਾਗਰ ਦਾ ਭੇਸ ਬਦਲ ਕੇ ਤੇ ਘੋੜਾ ਤੇ ਦੋ ਸਹੇਲੀਆਂ ਨਾਲ ਲੈ ਕੇ ਤੁਰ ਪਈ। ਜਾਂਦੀ ਜਾਂਦੀ ਉਸ ਦੇਸ਼ ਵਿੱਚ ਆ ਗਈ ਜਿੱਥੇ ਕਿ ਉਹ ਲੱਕੜਹਾਰਾ ਰਹਿੰਦਾ ਸੀ। ਉੱਥੇ ਪੁੱਜ ਕੇ ਉਹ ਕਹਿਣ ਲੱਗੀ ਕਿ ਕੋਈ ਐਸਾ ਪ੍ਰਾਣੀ ਹੋਵੇ ਜੋ ਮੇਰੇ ਮਨ ਦੀ ਗੱਲ ਬੁੱਝ ਲਏ, ਉਸ ਨੂੰ ਇਨਾਮ ਦੇਵਾਂਗੀ। ਬਹੁਤ ਲੋਕ ਗਏ, ਪਰ ਗੱਲ ਕਿਸੇ ਤੋਂ ਨਾ ਬੁੱਝੀ ਗਈ। ਇੱਕ ਦਿਨ ਉਹ ਲੱਕੜਹਾਰਾ ਜਾ ਰਿਹਾ ਸੀ। ਉਹ ਉਸ ਨੂੰ ਕਹਿਣ ਲੱਗੀ ਕਿ ਕੋਈ ਮੇਰੇ ਮਨ ਦੀ ਗੱਲ ਦੱਸੋ, ਮੈਂ ਉਸ ਨੂੰ ਇਨਾਮ ਦੇਵਾਂਗੀ। ਉਂਝ ਤਾਂ ਮੈਂ ਗਰੀਬ ਹਾਂ, ਪਰ ਰੋਮ ਬਾਦਸ਼ਾਹ ਦੀ ਪੁੱਤਰੀ ਨਾਲ ਲਾਵਾਂ ਲੈ ਆਇਆ ਹਾਂ। ਇਹ ਗੱਲ ਉਸ ਲੱਕੜਹਾਰੇ ਨੇ ਕਹੀ। ਇੰਨੀ ਗੱਲ ਸੁਣ ਕੇ ਉਹ ਕੁੜੀ ਬਹੁਤ ਖੁਸ਼ ਹੋਈ। ਕਹਿੰਦੀ, ਸ਼ੁਕਰ ਹੈ ਕਿ ਮੇਰਾ ਪਤੀ ਮਿਲਿਆ ਹੈ। ਉਹ ਕਹਿਣ ਲੱਗੀ ਕਿ ਤੁਸੀਂ ਕੀ ਕੰਮ ਕਰਦੇ ਹੋ? ਤੁਹਾਡੇ ਘਰ ਵਿੱਚ ਹੋਰ ਕੌਣ ਹੈ? ਉਹ ਕਹਿਣ ਲੱਗਾ ਕਿ ਮੈਂ ਤੇ ਮੇਰੀ ਮਾਂ ਹੀ। ਮੈਂ ਹਰ ਰੋਜ਼ ਲੱਕੜਾਂ ਕੱਟ ਕੇ ਵੇਚਦਾ ਹਾਂ ਤੇ ਗੁਜ਼ਾਰਾ ਚੱਲਦਾ ਹੈ। ਉਹ ਕਹਿਣ ਲੱਗੀ ਕਿ ਜੇ ਤੂੰ ਮੇਰਾ ਨੌਕਰ ਬਣੇ ਤਾਂ ਮੈਂ ਤੈਨੂੰ ਤਨਖਾਹ ਦੇਵਾਂਗੀ ਤੇ ਰੋਟੀ ਕੱਪੜਾ ਵੀ ਦੇਵਾਂਗੀ। ਉਹ ਲੱਕੜਹਾਰਾ ਕਹਿਣ ਲੱਗਾ ਕਿ ਮੈਂ ਮਾਂ ਨੂੰ ਪੁੱਛ ਕੇ ਦੱਸਾਂਗਾ, ਕਿਉਂਕਿ ਲੱਕੜਹਾਰਾ ਇਹ ਨਹੀਂ ਜਾਣਦਾ ਸੀ ਕਿ ਇਹ ਰੋਮ ਬਾਦਸ਼ਾਹ ਦੀ ਹੀ ਲੜਕੀ ਹੈ, ਪਰ ਲੜਕੀ ਜਾਣਦੀ ਸੀ ਕਿ ਇਹ ਮੇਰਾ ਪਤੀ ਹੈ। ਲੱਕੜਹਾਰਾ ਘਰ ਆਇਆ ਤੇ ਮਾਂ ਨੂੰ ਕਿਹਾ, ਹੇ ਮਾਂ, ਇੱਕ ਸੌਦਾਗਰ ਆਇਆ ਹੈ। ਉਹ ਕਹਿੰਦਾ ਹੈ ਮੇਰਾ ਨੌਕਰ ਲੱਗ ਜਾ, ਤਨਖਾਹ ਤੇ ਕੱਪੜਾ ਵੀ ਦੇਵੇਗਾ। ਉਸ ਦੀ ਮਾਂ ਕਹਿਣ ਲੱਗੀ ਕਿ ਜਿੰਨਾ ਚਿਰ ਉਹ ਉੱਥੇ ਰਹੇਗਾ, ਓਨਾ ਚਿਰ ਨੌਕਰੀ ਕਰ ਲੈ, ਨਾਲ ਮੈਂ ਨਹੀਂ ਤੋਰਨਾ। ਉਸ ਨੇ ਆਪਣੀ ਮਾਤਾ ਦੀ ਗੱਲ ਮੰਨ ਲਈ ਤੇ ਜਿੰਨਾ ਚਿਰ ਉਹ ਲੜਕੀ ਉੱਥੇ ਰਹੀ, ਓਨਾ ਚਿਰ ਉਸ ਨੇ ਨੌਕਰੀ ਕੀਤੀ। ਫਿਰ ਉਹ ਲੜਕੀ ਕਹਿਣ ਲੱਗੀ, ਜੇ ਮੈਂ ਤੈਨੂੰ ਆਖਾਂ ਤਾਂ ਕੀ ਤੂੰ ਮੇਰੇ ਨਾਲ ਚੱਲ ਸਕਦਾ ਹੈ? ਉਹ ਮੰਨ ਗਿਆ ਤੇ ਉਹ ਲੜਕੀ ਸਹੇਲੀਆਂ ਸਮੇਤ ਲੱਕੜਹਾਰੇ ਨੂੰ ਨਾਲ ਲੈ ਕੇ ਚਲੀ ਗਈ। ਆਪਣੇ ਸ਼ਹਿਰ ਪਹੁੰਚ ਕੇ ਉਸ ਨੇ ਬਾਬਲ ਨੂੰ ਦੱਸਿਆ ਕਿ ਮੈਂ ਆਪਣਾ ਵਰ ਆਪ ਲੱਭ ਲਿਆ ਹੈ। ਉਸ ਦੇ ਪਿਤਾ ਨੇ ਕਿਹਾ ਕਿ ਚੰਗਾ। ਹੁਣ ਉਸ ਦੇ ਪਿਤਾ ਨੇ ਆਪਣੀ ਲੜਕੀ ਨੂੰ ਹਾਥੀ ਤੇ ਹੋਰ ਧਨ ਪਦਾਰਥ ਦੇ ਕੇ ਖੁਸ਼ੀ-ਖੁਸ਼ੀ ਵਿਦਾ ਕੀਤਾ ਤੇ ਉਹ ਲੱਕੜਹਾਰਾ, ਉਸ ਦੀ ਪਤਨੀ ਤੇ ਉਸ ਦੀ ਮਾਂ ਖੁਸ਼ੀ-ਖੁਸ਼ੀ ਰਹਿਣ ਲੱਗੇ।
ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਦਿਓ।